ਪੰਡਿਤ ਜੀ, ਇੱਕ ਬਹੁਤ ਸਾਰੇ ਲੋਕਾਂ ਦੀਆਂ ਵੱਖਰੀਆਂ ਵੱਖਰੀਆਂ ਕੁੰਡਲੀਆਂ, ਵੱਖਰੇ ਵੱਖਰੇ ਸਮੇਂ ਤੇ ਲੋਕਾਂ ਨੇ ਜਨਮ ਲਿਆ। ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਦੀ ਕੁੰਡਲੀ 'ਚ ਕੋਈ ਦੋਸ਼ ਹੈ, ਉਹ ਵੀ ਦੂਰ ਹੋ ਜਾਂਦਾ, ਮਾਂ ਦੁਰਗਾ ਉਸ ਤੇ ਕਿਰਪਾ ਕਰਦੀ, ਉਹ ਵੀ ਦੋਸ਼ ਦੂਰ ਹੋ ਜਾਂਦੇ ਨੇ। ਕੌਣ-ਕੌਣ ਲੋਕ, ਕਿੱਦਾਂ ਕਿੱਦਾਂ ਦੇ ਕੁੰਡਲੀਆਂ ਦੇ ਦੋਸ਼ ਜਿਹੜੇ ਨੇ ਲੋਕ ਉਹ ਇਸ ਨਵਰਾਤਰਿਆਂ ਦੇ ਵਿੱਚ ਕਿੱਦਾਂ ਦੀਆਂ ਚੀਜ਼ਾਂ ਕਰਕੇ ਉਹ ਦੂਰ ਕਰ ਸਕਦੇ ਨੇ?
ਦੇਖੋ, ਨਰਾਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਕੁੰਭ ਸਥਾਪਨਾ 'ਚ ਦੱਸਿਆ ਕਿ ਹਰ ਚੀਜ਼ ਇੱਕ ਗ੍ਰਹਿ ਨਾਲ ਰਿਲੇਟਡ ਹੈ। ਇਹਦਾ ਮਤਲਬ ਹੈ ਕਿ ਗ੍ਰਹਿ ਦੋਸ਼ ਵੀ ਦੂਰ ਹੋ ਜਾਏ। ਬਹੁਤ ਸਾਡੀਆਂ ਕੁੰਡਲੀਆਂ ਹੁੰਦੀਆਂ ਜਿਨ੍ਹਾਂ 'ਚ ਰਾਹੂ ਖਰਾਬ ਹੈ, ਕੇਤੂ ਖਰਾਬ ਹੈ, ਸ਼ਨੀ ਵੱਲੋਂ ਸਮੱਸਿਆ ਆ ਰਹੀ ਹੈ, ਬੱਚਿਆਂ ਦੀ ਸ਼ਾਦੀ ਨਹੀਂ ਹੋ ਰਹੀ, ਸ਼ੁੱਕਰ ਖਰਾਬ ਹੈ, ਮੰਗਲੀਕ ਦੋਸ਼ ਕਰਕੇ ਕਿੰਨੇ ਰਿਸ਼ਤੇ ਰਹਿ ਜਾਂਦੇ ਆ, ਮੰਗਲ ਖਰਾਬ ਹੈ। ਇਹ ਸਾਰੇ ਗ੍ਰਹਿਾਂ ਨੂੰ ਟਿਊਨ ਕਰਨ ਲਈ ਜਦੋਂ ਆਪਾਂ ਕੁੰਭ ਸਥਾਪਨਾ ਕਰਕੇ ਪੂਜਾ ਕਰਦੇ ਆ, ਉਹ ਵਿਧੀਆਂ ਇੱਕ ਸੀਕ੍ਰੇਟਲੀ ਰਹੱਸਮਈ ਰੂਪ ਨਾਲ ਛੁਪੀਆਂ ਹੋਈਆਂ। ਸਾਡੇ ਜਿਹੜੀ ਸਰੀਰ ਦੀ ਹੈ ਸਰਵਿਸਿੰਗ ਅਸੀਂ ਕਰਦੇ ਆ 9 ਦਿਨਾਂ ਲਈ। ਉਹ 9 ਦਿਨ ਹੀ ਕਿਉਂ ਨੇ, ਇਹ ਵੀ ਬਹੁਤ ਵੱਡਾ ਇੱਕ ਸਵਾਲ ਹੁੰਦਾ ਆ। 9 ਦਿਨ ਤਾਂ ਮਨਾਏ ਜਾਂਦੇ ਆ ਕਿਉਂਕਿ ਦੁਰਗਾ ਦੇਵੀ ਦੇ 9 ਰੂਪਾਂ ਦੀ ਪੂਜਾ ਕੀਤੀ ਜਾਂਦੀ।
ਠੀਕ ਹੈ।
9 ਦਿਨਾਂ ਨਾਲ ਸਾਡੀਆਂ 9 ਇੰਦਰੀਆਂ ਜਿਹੜੀਆਂ ਉਹ ਕੰਟਰੋਲ ਚ ਆ ਜਾਂਦੀਆਂ। 9 ਗ੍ਰਹਿ ਹੀ ਹੈ ਜਿਹੜੇ ਸਾਡੇ ਬਾਡੀ ਤੇ ਪ੍ਰਭਾਵ ਪਾਉਂਦੇ ਆ। ਔਰ ਬੱਚਾ ਮਾਂ ਦੇ ਗਰਭ 'ਚ 9 ਮਹੀਨੇ ਹੀ ਰਹਿੰਦਾ। ਇਸ ਕਰਕੇ ਜਿਸ ਜਿਸ ਸ਼ਖਸ ਨੇ, ਜਿਸ ਸ਼ਰਧਾਲੂ ਨੇ 9 ਦਿਨ ਦੇਵੀ ਦੁਰਗਾ ਦੇ ਨਰਾਤਿਆਂ 'ਚ ਪੂਜਾ ਕਰ ਲਈ, ਵਰਤ ਕਰ ਲਿਆ, ਉਪਵਾਸ ਕਰ ਲਿਆ, ਜਿੱਥੇ ਉਹਦੇ ਸਰੀਰ ਦੇ ਅੰਦਰੋਂ ਕਸ਼ਟ ਦੂਰ ਹੁੰਦੇ ਆ, ਸਮਾਜ 'ਚ ਆਪਾਂ ਰਹਿੰਦੇ ਆ, ਵਿਚਰਦੇ ਆ, ਸਾਡੇ ਕੋਈ ਘਰੇਲੂ ਕਸ਼ਟ ਹੈ, ਕੋਈ ਹੋਰ ਤਰ੍ਹਾਂ ਦੀਆਂ ਪਰੇਸ਼ਾਨੀਆਂ, ਉਹ ਵੀ ਮਾਤਾ ਰਾਣੀ ਦੂਰ ਕਰ ਦਿੰਦੀ।
ਕੰਜਕਾਂ ਜਿਹੜੀਆਂ ਹੁੰਦੀਆਂ ਨੇ, ਉਹ ਕਦੋਂ ਨਵਰਾਤਰੇ ਦੇ ਕਿਹੜੇ ਆਖਰੀ ਦਿਨ ਉਹ ਕੀਤੀਆਂ ਜਾਂਦੀਆਂ ਨੇ ਤੇ ਉਸ ਦੀ ਵਿਧੀ ਕੀ ਹੁੰਦੀ ਹੈ ਤੇ ਉਸ ਦੇ ਪਿੱਛੇ ਮਕਸਦ ਕੀ ਹੁੰਦਾ?
ਦੇਖੋ, ਕੰਜਕ ਪੂਜਨ ਜਿਹੜਾ ਹੈ ਉਹ ਸਾਡੀਆਂ ਜਿਹੜੀਆਂ ਸਮਾਜ ਦੇ ਵਿੱਚ ਧੀਆਂ, ਬੇਟੀਆਂ ਨਾਲ ਸੰਬੰਧਿਤ ਹੈ। ਗ੍ਰਹਿਾਂ 'ਚ ਜਾਂਦੇ ਹਾਂ ਤਾਂ ਉਹ ਬੁੱਧ ਗ੍ਰਹਿ ਨਾਲ ਸੰਬੰਧਿਤ ਹੈ। ਕੰਜਕਾਂ ਦਾ ਜਿਹੜਾ ਪੂਜਨ ਹੈ ਉਹ ਨੌਮੀ ਵਾਲੇ ਦਿਨ ਵੀ ਕੀਤਾ ਜਾਂਦਾ ਹੈ ਔਰ ਜ਼ਿਆਦਾ ਜਿਹੜਾ ਸਾਡਾ ਉੱਤਰ ਭਾਰਤ ਹੈ, ਖਾਸ ਕਰ ਜਿੱਥੇ ਆਪਾਂ, ਜਿਸ ਖਿੱਤੇ 'ਚ ਆਪਾਂ ਬੈਠੇ ਹਾਂ, ਲੁਧਿਆਣਾ ਸ਼ਹਿਰ 'ਚ, ਪੰਜਾਬ 'ਚ, ਇੱਥੇ ਅਸ਼ਟਮੀ ਵਾਲੇ ਦਿਨ ਕਰਦੇ ਆ ਜ਼ਿਆਦਾ ਲੋਕ। ਸੋ ਇਸ ਵਾਰੀ ਤੁਸੀਂ ਜਿਹੜੀ ਸ਼ੁਰੂਆਤ ਕੀਤੀ ਸੀਗੀ ਕਿ 9 ਦਿਨ ਦੇ ਨਰਾਤੇ ਨਹੀਂ ਹੈ, 10 ਦਿਨ ਦੇ ਨਰਾਤੇ ਆ, ਉਹ ਵੀ ਮੈਂ ਤੁਹਾਨੂੰ ਭੇਦ ਖੋਲ ਦਿੰਦਾ ਵਾਂ ਕਿ ਜਿਹੜਾ ਤੀਸਰਾ ਨਰਾਤਾ ਹੈ, ਉਹ 2 ਦਿਨ ਇੰਗਲਿਸ਼ ਦੋ ਡੇਟਾਂ 'ਚ ਆ ਗਿਆ।
ਠੀਕ ਹੈ।
ਅਕਸਰ ਆਪਾਂ ਦੇਖਦੇ ਨਾ, ਤਿਉਹਾਰ ਦੀਵਾਲੀ ਅੱਜ ਹੈ ਕਿ ਕੱਲ੍ਹ ਹੈ, ਰੱਖੜੀ ਅੱਜ ਹੈ ਕਿ ਕੱਲ੍ਹ ਹੈ, ਉਹ ਤਾਂ ਇੱਕੋ ਦਿਨ ਹੀ ਹੁੰਦੀ ਹੈ, ਪਰ ਅੰਗਰੇਜ਼ੀ ਡੇਟਾਂ ਦੋ ਆ ਜਾਂਦੀਆਂ, ਇਸ ਕਰਕੇ ਲੋਕ ਕਨਫਿਊਜ਼ ਹੋ ਜਾਂਦੇ।
ਠੀਕ ਹੈ।
ਤੋ ਇਹ ਜਿਹੜੇ ਨਰਾਤੇ ਇਸ ਵਾਰੀ ਇਹ 10 ਦਿਨ ਦੇ।
Jan Hetaishi, TRP नहीं, भरोसा आपका।
ਨਵਰਾਤਰਿਆਂ ਦਾ ਤਿਉਹਾਰ ਆ ਰਿਹਾ ਤੇ ਨਵਰਾਤੇ ਦੇ ਤਿਉਹਾਰਾਂ ਦੇ ਵਿੱਚ ਜਿੱਥੇ ਲੋਕ ਤਾਂ ਪਾਠ ਪੂਜਾ ਭਗਤੀ ਦੇ ਵਿੱਚ ਡੁੱਬੇ ਹੁੰਦੇ ਆ, ਪਰ ਸਾਡਾ ਸਮਾਜ, ਸਾਡਾ ਆਲਾ ਦੁਆਲਾ ਵੀ ਜਿਹੜਾ ਉਹ ਭਗਤੀ ਰੂਪ ਦੇ ਵਿੱਚ ਉਹ ਪੂਰਾ ਰੰਗਿਆ ਜਾਂਦਾ ਹੈ। ਤਾਂ ਇਸ ਨਵਰਾਤਰਿਆਂ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਨੇ ਜਿਸ ਦੇ ਨਾਲ ਲੋਕ ਮਾਂ ਦੁਰਗਾ ਨੂੰ ਖੁਸ਼ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ, ਉਹਨਾਂ ਦੀ ਆਰਾਧਨਾ ਕਰਦੇ ਨੇ ਤੇ ਆਪਣੇ ਸੁਖੀ ਸੰਸਾਰ ਦੀ ਮਨੋਕਾਮਨਾ ਵੀ ਉਹਨਾਂ ਕੋਲੋਂ ਮੰਗਦੇ ਨੇ। ਅਤੇ ਇਸ ਨਵਰਾਤਰਿਆਂ ਦੇ ਵਿੱਚ ਕੀ ਕੀ ਕਰਨਾ ਚਾਹੀਦਾ ਅਤੇ ਇੱਕ ਲੋਕਾਂ ਦੇ ਵਿੱਚ ਕਨਫਿਊਜ਼ਨ ਵੀ ਚੱਲ ਰਹੀ ਹੈ ਦੂਸਰੇ ਅਤੇ ਤੀਸਰੇ ਨਵਰਾਤਰੇ ਦੀ, ਕਿਉਂਕਿ ਇਸ ਸਾਲ 9 ਦੀ ਜਗ੍ਹਾ 10 ਜਿਹੜੇ ਨੇ ਨਵਰਾਤਰੇ ਉਹ ਆਏ ਨੇ। ਇਸ ਤੇ ਪੂਰੀ ਜਾਣਕਾਰੀ ਲਵਾਂਗੇ ਅਤੇ ਲੋਕਾਂ ਦੇ ਜੋ ਸਵਾਲ ਨੇ, ਲੋਕਾਂ ਦੇ ਮਨਾਂ ਦੇ ਵਿੱਚ ਜੋ ਕਸ਼ਮਕਸ਼ ਚੱਲ ਰਹੀ ਹੈ, ਉਸ ਤੇ ਸਾਰੀ ਕਲੈਰਿਟੀ ਵੀ ਦਵਾਂਗੇ। ਸਾਡੇ ਨਾਲ ਪੰਡਿਤ ਰਾਜਨ ਸ਼ਰਮਾ ਜੀ ਮੌਜੂਦ ਨੇ। ਪੰਡਿਤ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਤੇ ਨਵਰਾਤਰਿਆਂ ਦਾ ਤਿਉਹਾਰ ਸਾਲ ਦੇ ਵਿੱਚ ਦੋ ਵਾਰੀ ਆਉਂਦਾ ਹੈ। ਇਹ ਜਿਹੜੇ ਨਵਰਾਤਰੇ ਆ ਰਹੇ ਨੇ, ਇਹਨਾਂ ਦੀ ਕੀ ਮਹੱਤਤਾ ਹੁੰਦੀ ਹੈ ਤੇ ਐਤਕੀ ਜੋ ਇਸ ਦੇ ਵਿੱਚ ਕਨਫਿਊਜ਼ਨ ਚੱਲ ਰਹੀ ਹੈ ਦੂਜੇ ਅਤੇ ਤੀਜੇ ਨਵਰਾਤਰੇ ਦੀ, ਉਸ ਚੀਜ਼ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ ਕਰੋ।
ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਨਰਾਤੇ ਜਿਹੜੇ ਹੈ ਸਾਲ 'ਚ ਦੋ ਵਾਰੀ ਆਉਂਦੇ, ਇੱਕ ਵਾਰੀ ਆਉਂਦੇ ਆ ਚੇਤਰ ਦੇ ਮਹੀਨੇ ਇੱਕ ਵਾਰੀ ਹੁਣ ਜਿਹੜੇ ਆ ਰਹੇ ਆ ਅੱਸੂ ਦੇ ਮਹੀਨੇ।
ਜੀ,
ਸਾਡੇ ਪੰਚਾਂਗ ਜਿਹਨੂੰ ਕਹਿੰਦੇ ਨੇ ਅਸ਼ਵਿਨ ਨਵਰਾਤਰੇ, ਯਾਨੀ ਕਿ ਅੱਸੂ ਦੇ ਨਰਾਤੇ।
ਜੀ।
ਇਹ ਜਦੋਂ ਵੀ ਰੁੱਤ ਬਦਲਣੀ ਹੁੰਦੀ ਹੈ, ਅਸਲ 'ਚ ਜੋ ਇਹਦੇ ਪਿੱਛੇ ਵਿਗਿਆਨ ਹੈ ਉਹ ਵੀ ਸਮਝ ਲਈਏ ਆਪਾਂ। ਜਦੋਂ ਵੀ ਰੁੱਤ ਬਦਲਣੀ ਹੁੰਦੀ ਹੈ, 9 ਦਿਨਾਂ ਵਾਸਤੇ ਸਾਡੇ ਸਰੀਰ ਨੂੰ ਜਿਹੜਾ ਸਾਡਾ ਭੋਜਨ ਹੈ, ਜਦੋਂ ਆਪਾਂ ਗਰਮੀਆਂ ਚੋਂ ਸਰਦੀਆਂ ਵੱਲ ਜਾਂਦੇ ਹਾਂ ਜਾਂ ਸਰਦੀਆਂ ਤੋਂ ਗਰਮੀਆਂ ਵੱਲ ਜਾਂਦੇ ਹਾਂ, ਉਹਦੇ 'ਚ ਪਰਿਵਰਤਨ ਕਰਨਾ ਚਾਹੀਦਾ ਹੈ।
ਜੀ,
ਔਰ ਉਹ 9 ਦਿਨਾਂ ਦਾ ਉਪਵਾਸ ਕੀਤਾ ਜਾਂਦਾ, ਜਿਹਨੂੰ ਆਪਾਂ ਵਰਤ ਕਹਿ ਲਈਏ ਜਾਂ ਅੱਜ ਕੱਲ੍ਹ ਫਾਸਟਿੰਗ ਵਰਡ ਯੂਜ਼ ਕਰਦੇ ਆ ਮਾਡਰਨ ਜ਼ਮਾਨੇ 'ਚ, ਫਾਸਟਿੰਗ ਕਰ ਲਈਏ ਤੇ ਸਾਡੀ ਬਾਡੀ ਨੂੰ ਇੱਕ ਪੌਜ਼ ਮਿਲਦਾ ਹੈ ਔਰ ਉਹ ਅਗਲੇ ਮੌਸਮ ਨੂੰ ਸਹਿਨ ਕਰਨ ਲਈ ਤਿਆਰ ਹੋ ਜਾਂਦੀ ਹੈ।
ਠੀਕ ਹੈ।
ਜਿੱਦਾਂ ਕੋਈ ਕਾਰੀਗਰ ਆਪਣੀ ਮਸ਼ੀਨ 'ਚ ਕੋਈ ਪੁਰਜਾ ਬਣਾਉਂਦਾ ਨਾ ਲੋਹੇ ਦਾ, ਤੇ ਜਦੋਂ ਉਹਨੇ ਦੂਸਰਾ ਪੁਰਜਾ ਟਰਨ ਕਰਨਾ ਹੁੰਦਾ ਤੇ ਪਹਿਲਾਂ ਉਹ ਆਪਣੀ ਮਸ਼ੀਨ ਨੂੰ ਸਾਰੀ ਸਫਾਈ ਕਰਦਾ, ਦੁਬਾਰਾ ਉਹਨੂੰ ਤੇਲ ਦਿੰਦਾ, ਇੱਕ ਵਾਰੀ ਸਾਰੀ ਰਵਾਂ ਕਰ ਲੈਂਦਾ, ਫਿਰ ਅਗਲਾ ਪੁਰਜਾ ਟਰਨ ਸਰਵਿਸਿੰਗ ਕਰਨ ਤੋਂ ਬਾਅਦ ਫਿਰ ਨੈਕਸਟ, ਕਿਉਂਕਿ ਖਰਾਦ ਦਾ ਕੰਮ ਮੈਂ ਕਰਦਾ ਰਿਹਾ, ਮੈਨੂੰ ਥੋੜ੍ਹੀ ਜਾਣਕਾਰੀ ਹੈ ਇਹਦੀ।
ਸਫਾਈ ਕਰਦਾ। ਬਿਲਕੁਲ। ਸਰਵਿਸਿੰਗ ਕਰ ਲੈਂਦਾ।
ਸੋ ਇਦਾਂ ਹੀ ਸਾਡੇ ਜਿਹੜੀ ਸਰੀਰ ਦੀ ਹੈ ਸਰਵਿਸਿੰਗ ਅਸੀਂ ਕਰਦੇ ਹਾਂ 9 ਦਿਨਾਂ ਲਈ। ਉਹ 9 ਦਿਨ ਹੀ ਕਿਉਂ ਨੇ, ਇਹ ਵੀ ਬਹੁਤ ਵੱਡਾ ਇੱਕ ਸਵਾਲ ਹੁੰਦਾ ਆ। 9 ਦਿਨ ਤਾਂ ਮਨਾਏ ਜਾਂਦੇ ਆ ਕਿਉਂਕਿ ਦੁਰਗਾ ਦੇਵੀ ਦੇ 9 ਰੂਪਾਂ ਦੀ ਪੂਜਾ ਕੀਤੀ ਜਾਂਦੀ।
ਠੀਕ ਹੈ।
9 ਦਿਨਾਂ ਨਾਲ ਸਾਡੀਆਂ 9 ਇੰਦਰੀਆਂ ਜਿਹੜੀਆਂ ਉਹ ਕੰਟਰੋਲ 'ਚ ਆ ਜਾਂਦੀਆਂ। 9 ਗ੍ਰਹਿ ਹੀ ਹੈ ਜਿਹੜੇ ਸਾਡੇ ਬਾਡੀ ਤੇ ਪ੍ਰਭਾਵ ਪਾਉਂਦੇ ਔਰ ਬੱਚਾ ਮਾਂ ਦੇ ਗਰਭ 'ਚ 9 ਮਹੀਨੇ ਹੀ ਰਹਿੰਦਾ।
ਜੀ।
ਇਸ ਕਰਕੇ ਜਿਸ ਜਿਸ ਸ਼ਖਸ ਨੇ, ਜਿਸ ਸ਼ਰਧਾਲੂ ਨੇ 9 ਦਿਨ ਦੇਵੀ ਦੁਰਗਾ ਦੇ ਨਰਾਤਿਆਂ 'ਚ ਪੂਜਾ ਕਰ ਲਈ, ਵਰਤ ਕਰ ਲਿਆ, ਉਪਵਾਸ ਕਰ ਲਿਆ, ਜਿੱਥੇ ਉਹਦੇ ਸਰੀਰ ਦੇ ਅੰਦਰੋਂ ਕਸ਼ਟ ਦੂਰ ਹੁੰਦੇ ਆ, ਸਮਾਜ 'ਚ ਆਪਾਂ ਰਹਿੰਦੇ ਹਾਂ, ਵਿਚਰਦੇ ਹਾਂ, ਸਾਡੇ ਕੋਈ ਘਰੇਲੂ ਕਸ਼ਟ ਹੈ, ਕੋਈ ਹੋਰ ਤਰ੍ਹਾਂ ਦੀਆਂ ਪਰੇਸ਼ਾਨੀਆਂ, ਉਹ ਵੀ ਮਾਤਾ ਰਾਣੀ ਦੂਰ ਕਰ ਦਿੰਦੀ ਹੈ।
ਇਹਨਾਂ ਨਵਰਾਤਰਿਆਂ ਦੇ ਵਿੱਚ ਕਰਨਾ ਕੀ ਚਾਹੀਦਾ? ਸਭ ਤੋਂ ਪਹਿਲਾਂ ਜੇ ਅਸੀਂ ਪਹਿਲੇ ਨਵਰਾਤਰੇ ਤੋਂ ਲੈ ਕੇ ਆਖਰੀ ਨਵਰਾਤਰੇ ਦੀ ਅਸ਼ਟਮੀ ਦੀ ਗੱਲ ਕਰੀਏ, ਜਦੋਂ ਪੂਜਦੇ ਨੇ, ਇਸ ਦੇ ਵਿੱਚ ਲੋਕਾਂ ਨੂੰ ਕਰਨਾ ਕੀ ਚਾਹੀਦਾ? ਕਿੱਥੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਕਿੱਥੇ ਅੰਤ ਕਰਨਾ ਚਾਹੀਦਾ?
ਦੇਖੋ, ਨਰਾਤਿਆਂ ਦੀ ਜਿਹੜੀ ਸ਼ੁਰੂਆਤ ਹੈ, ਉਹ ਕਲਸ਼ ਸਥਾਪਨਾ, ਜਿਹਨੂੰ ਆਪਾਂ ਘੜਾ ਕਹਿ ਦਿੰਦੇ ਹਾਂ ਪੰਜਾਬੀ 'ਚ, ਕੁੰਭ ਸਥਾਪਨਾ ਨਾਲ ਕੀਤੀ ਜਾਂਦੀ ਹੈ। ਉਸ ਕੁੰਭ ਸਥਾਪਨਾ ਦੀ ਥੋੜੀ ਵਿਧੀ ਹੁੰਦੀ ਹੈ ਕਿ ਥੋੜਾ ਰੇਤਾ ਵਿਛਾਇਆ ਜਾਂਦਾ, ਉਹਦੇ ਉੱਪਰ ਕੁੰਭ ਦੀ ਸਥਾਪਨਾ ਕੀਤੀ ਜਾਂਦੀ ਹੈ, ਕੁੰਭ 'ਚ ਜਲ ਪਾਇਆ ਜਾਂਦਾ, ਜਲ 'ਚ ਕੁਝ ਗੁੜ ਮਿੱਠਾ ਪਾਇਆ ਜਾਂਦਾ, ਉਹਦੇ ਉੱਪਰ ਅੰਬ ਦੇ ਪੱਤੇ ਰੱਖੇ ਜਾਂਦੇ ਆ, ਉਹਦੇ ਉੱਪਰ ਨਾਰੀਅਲ ਰੱਖਿਆ ਜਾਂਦਾ, ਚੁੰਨੀ ਬੰਨੀ ਜਾਂਦੀ ਹੈ ਨਾਰੀਅਲ ਨੂੰ ਜਾਂ ਲਾਲ ਮੌਲੀ ਬੰਨੀ ਜਾਂਦੀ ਹੈ, ਨਾਲ ਹੀ ਇੱਕ ਪਾਸੇ ਖੇਤਰੀ ਬੀਜੀ ਜਾਂਦੀ ਹੈ।
ਠੀਕ ਹੈ।
ਉਹ ਖੇਤਰੀ ਵੀ ਖੇਤੀ ਦਾ ਹੀ ਇੱਕ ਸੂਚਕ, ਇੱਕ ਸਾਈਨ ਹੈ। ਉੱਥੋਂ ਹੀ ਪਤਾ ਲੱਗ ਜਾਂਦਾ ਕਿ ਸਾਡਾ ਇਸ ਸਾਲ ਕਿੱਦਾਂ ਦਾ ਜਾਣਾ। ਪੁਰਾਣੇ ਜ਼ਮਾਨੇ 'ਚ ਕਿਸਾਨ ਜਿਹੜਾ ਹੈ, ਉਹ ਬ੍ਰਾਹਮਣ ਕੋਲ ਪੁੱਛਣ ਜਾਂਦਾ ਸੀਗਾ ਕਿ ਇਹ ਝੋਨਾ ਲਾਈਏ, ਮੱਕੀ ਲਾਈਏ, ਛੋਲੇ ਲਾਈਏ, ਗੰਨਾ ਲਾਈਏ, ਇਹ ਮੌਸਮ ਕੀ ਕਹਿੰਦਾ ਹੈ।
ਠੀਕ ਹੈ।
ਉਹ ਖੇਤਰੀ ਤੋਂ ਸਾਨੂੰ ਪਤਾ ਲੱਗ ਜਾਂਦਾ ਸੀਗਾ। ਸੋ ਖੇਤਰੀ ਬੀਜੀ ਜਾਂਦੀ ਹੈ, ਮਹਾਮਾਈ ਦਾ ਰੂਪ ਚਾਹੇ ਕਿਸੇ ਤਸਵੀਰ ਦੇ ਹਿਸਾਬ ਨਾਲ ਲੈ ਆਈਏ ਜਾਂ ਕਿਸੇ ਪ੍ਰਤਿਮਾ ਦੇ ਹਿਸਾਬ ਨਾਲ ਰੱਖਿਆ ਜਾਂਦਾ, ਜੋਤ ਵੀ ਜਗਾਈ ਜਾਂਦੀ ਹੈ।
ਠੀਕ ਹੈ।
ਇਹ ਜਿਹੜੀਆਂ ਚੀਜ਼ਾਂ ਮੈਂ ਨਾਮ ਲਿੱਤੀਆਂ ਨੇ, ਅਸਲ 'ਚ ਨੌ ਗ੍ਰਹਿ ਹੁੰਦੇ ਆ।
ਠੀਕ ਹੈ।
ਜਿਹੜੀ ਰੇਤ ਹੈ, ਉਹ ਰਾਹੂ ਦਾ ਰੂਪ ਹੈ।
ਠੀਕ ਹੈ।
ਜਿਹੜਾ ਘੜਾ ਆ, ਉਹ ਬੁੱਧ ਦਾ ਰੂਪ ਹੈ। ਜਿਹੜਾ ਉਹਦੇ 'ਚ ਜਲ ਹੈ, ਉਹ ਚੰਦਰਮਾ ਦਾ ਰੂਪ ਹੈ।
ਠੀਕ ਹੈ।
ਜਿਹੜਾ ਉਹਦੇ ਉੱਪਰ ਨਾਰੀਅਲ ਹੈ, ਉਹ ਰਾਹੂ ਦਾ ਸਿਰ ਮੰਨਿਆ ਜਾਂਦਾ ਹੈ ਕਿ ਉਹਨੂੰ ਹੀ ਅਸੀਂ ਦੁਰਗਾ ਦਾ ਪਾਠ ਸੁਣਾਉਣਾ ਹੈ। ਇਸ ਤਰ੍ਹਾਂ ਜਿਹੜੀ ਜੋਤ ਜਗਾਈ ਜਾਂਦੀ ਹੈ, ਉਹ ਦਿਨ ਔਰ ਰਾਤ ਦਾ ਸੂਚਕ ਹੈ, ਜਿਹਨੂੰ ਸੂਰਿਆ ਔਰ ਚੰਦਰਮਾ ਕਹਿੰਦੇ ਨੇ। ਨਰਾਤਿਆਂ ਦੀ ਪੂਜਾ ਦੇ ਵਿੱਚ ਬਾਅਦ ਚੋਂ ਅਸੀਂ ਜਦੋਂ ਕੜਾਹ ਹਲਵਾ ਬਣਾਉਂਦੇ ਹਾਂ, ਉਹਦੇ 'ਚ ਸਪੈਸ਼ਲ ਤੁਸੀਂ ਦੇਖੋਗੇ ਨਮਕੀਨ ਕਾਲੇ ਛੋਲੇ ਪਾਏ ਜਾਂਦੇ।
ਜੀ ਬਿਲਕੁਲ।
ਜਿਹੜੇ ਕਿ ਸ਼ਨੀ ਦਾ ਸੂਚਕ ਨੇ। ਸੋ ਜੇ ਤੁਸੀਂ ਧਿਆਨ ਨਾਲ ਇਸ ਵਿਧੀ ਦੀ ਧਿਆਨ ਦੇ ਲੋਗੇ ਤੇ ਇਹ ਨੌ ਗ੍ਰਹਿਾਂ ਦੀ ਪੂਜਾ ਕੀਤੀ ਜਾਂਦੀ ਹੈ।
ਠੀਕ ਹੈ।
ਮਹਾਮਾਈ ਦਾ ਦੁਰਗਾ ਸਤੁਤੀ ਦਾ ਪਾਠ ਕੀਤਾ ਜਾਂਦਾ, ਜਿਹਦੇ ਚ 13 ਅਧਿਆਏ ਹੁੰਦੇ ਆ, 700 ਸ਼ਲੋਕ ਹੁੰਦੇ ਆ। 9 ਦਿਨਾਂ ਚੋਂ ਪਾਠ ਕਰਨਾ ਚਾਹੀਦਾ ਆ, ਵਰਤ ਕਰਨਾ ਚਾਹੀਦਾ ਆ। ਨਰਾਤਿਆਂ ਦਾ ਭੋਜਨ ਅਲੱਗ ਭੋਜਨ ਹੁੰਦਾ। ਤੁਹਾਨੂੰ ਦੱਸਿਆ ਨਾ, ਭਾਰੀ ਭੋਜਨ ਛੱਡ ਕੇ ਥੋੜਾ ਹਲਕਾ ਭੋਜਨ ਰੱਖਣਾ। ਕੱਟੂ ਦੇ ਆਟੇ ਦਾ ਭੋਜਨ ਹੁੰਦਾ, ਸਾਬੂਦਾਨੇ ਦੀ ਖੀਰ ਹੁੰਦੀ ਹੈ। ਇਹਨਾਂ ਚੀਜ਼ਾਂ ਨਾਲ ਸਾਡੇ ਸਰੀਰ ਨੂੰ ਤਾਕਤ ਮਿਲਦੀ ਹੈ।
ਪੰਡਿਤ ਜੀ, ਇੱਕ ਸਵਾਲ ਹੈ, ਕਿਉਂਕਿ ਜੋ ਤੁਸੀਂ ਵਿਧੀ ਦੱਸ ਰਹੇ ਹੋ, ਪੁਸ਼ਤਾਂ ਤੋਂ ਇਹ ਵਿਧੀ ਚੱਲਦੀ ਆ ਰਹੀ ਹੈ, ਪਰ ਅੱਜ ਦਾ ਜੋ ਯੁੱਗ ਬਦਲਦਾ ਜਾ ਰਿਹਾ, ਜੋ ਇਹ ਨਵਰਾਤਰਿਆਂ ਦਾ ਭੋਜਨ ਹੈ, ਅੱਜ ਕੱਲ੍ਹ ਰੈਸਟੋਰੈਂਟਸ 'ਚੋਂ ਵੀ ਮਿਲਣ ਲੱਗ ਗਿਆ। ਲੋਕ ਆਪਣੇ ਘਰਾਂ 'ਚ ਬਣਾਉਣ ਦਾ ਗੁਰੇਜ਼ ਕਰਕੇ ਉਹ ਕਹਿੰਦੇ ਨੇ, ਚਲੋ ਜੀ, ਅਸੀਂ ਇੱਕ ਥਾਲੀ, ਨਵਰਾਤਰਾ ਥਾਲੀ ਅਸੀਂ ਰੈਸਟੋਰੈਂਟ ਲੈਂਦੇ। ਨਵਰਾਤਰੇ ਦੇ ਨਾਲ ਹਰੇਕ ਰੈਸਟੋਰੈਂਟ ਜਿਹੜਾ ਚੰਗਾ ਉਹ ਨਵਰਾਤਰੇ ਦੀ ਥਾਲੀ ਬਣਾਉਂਦਾ। ਕੀ ਉਹ ਖਾਣਾ ਜਾਇਜ਼ ਹੈ? ਆਪਣੇ ਘਰ 'ਚ ਉਹ ਪਵਿੱਤਰਤਾ ਦੇ ਨਾਲ ਇੱਕ ਭੋਜਨ ਬਣਾਉਣਾ, ਇੱਕ ਵਿਅਕਤੀ ਨੇ ਇੱਕ ਰੈਸਟੋਰੈਂਟ ਦੇ ਵਿੱਚ ਜਾ ਕੇ ਨਵਰਾਤਰੇ ਦਾ ਭੋਜਨ ਲੈਣਾ ਕਿੰਨਾ ਕੁ ਜਾਇਜ਼ ਹੈ?
ਦੇਖੋ, ਨਰਾਤੇ ਜਿਹੜੇ ਹੈ, ਇਹ ਸ਼ੁੱਧਤਾ ਦਾ ਰੂਪ ਹੈ।
ਔਰ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਉਹ ਬਹੁਤ ਤੇਜ਼ੀ ਦਾ ਯੁੱਗ ਹੈ, ਹਨਾ? ਨਰਾਤੇ ਦਾ ਚਲੋ 9 ਦਿਨ ਆਉਂਦੇ ਆ, ਰੂਟੀਨ ਜੀਵਨ ਦੇ ਵਿੱਚ ਹੀ ਮੈਂ ਦੇਖਦਾ ਰਹਿੰਦਾ, ਦੌੜ ਭੱਜ ਇੰਨੀ ਕੁ ਲੱਗ ਚੁੱਕੀ ਹੈ। ਸਵੇਰੇ ਉੱਠ ਕੇ ਨਾ ਟਾਈਮ ਹੁੰਦਾ ਕਿਸੇ ਕੋਲ, ਨਾ ਉਹ ਬਸ ਦੌੜ ਰਿਹਾ ਆਦਮੀ। ਸੋ ਰਿਵਾਜ ਚੱਲ ਪਿਆ ਹੈ ਕਿ ਨਰਾਤੇ ਕੀ ਥਾਲੀ ਮਿਲ ਰਹੀ ਹੈ, ਸਾਰੇ ਅੱਛੇ ਅੱਛੇ ਜਿਹੜੇ ਆਪਣੇ ਸ਼ਹਿਰ ਦੇ ਰੈਸਟੋਰੈਂਟ ਨੇ, ਉਹ ਸਾਰਿਆਂ 'ਚ ਮਿਲਦੀ ਹੈ। ਮੈਂ ਸਾਰੇ ਰੈਸਟੋਰੈਂਟ ਵਾਲਿਆਂ ਨੂੰ ਇੱਕ ਪ੍ਰਾਰਥਨਾ ਹੀ ਕਰੂੰਗਾ ਕਿ ਤੁਸੀਂ ਵੀ ਸੁੱਚਮ ਰੱਖੋ। ਜੇ ਤੁਹਾਡੇ ਰੈਸਟੋਰੈਂਟ 'ਚੋਂ ਨਰਾਤਿਆਂ ਦਾ ਭੋਜਨ ਕੋਈ ਮੰਗਾ ਰਿਹਾ ਹੈ, ਤੇ ਇਹ ਨਾ ਹੋਵੇ ਕਿ ਇੱਕ ਪਾਸੇ ਇੱਕ ਚੁੱਲ੍ਹੇ ਤੇ ਮਾਸ ਬਣ ਰਿਹਾ ਹੋਵੇ ਤੇ ਇੱਕ ਪਾਸੇ ਆਪਾਂ ਐਵੇਂ ਕਿ ਚਲੋ ਹੋਟਲ ਦਾ ਕੰਮ ਹੈ ਤੇ ਬਣਾ ਦਿੱਤਾ। ਇਹ ਜਿਹੜਾ ਆਸ਼ੀਰਵਾਦ ਹੈ ਦੇਵੀ ਦੁਰਗਾ ਦਾ, ਮਹਾਰਾਣੀ ਦਾ, ਮਹਾਮਾਈ ਦਾ, ਇਹ ਉਸ ਰੈਸਟੋਰੈਂਟ ਨੂੰ ਵੀ ਜਾਣਾ ਹੈ ਕਿ ਜਿਹਨੇ ਉਹ ਭੋਜਨ ਸਪਲਾਈ ਕਰਨਾ। ਸੋ ਪਹਿਲੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਣੀ ਚੁੱਲ੍ਹਾ ਚੌਂਕਾ ਸ਼ੁੱਧ ਰੱਖਿਆ ਜਾਵੇ, ਆਪਣੇ ਘਰ 'ਚ ਬਣਾਇਆ ਜਾਵੇ, ਆਪਣੇ ਘਰ 'ਚ ਹੀ ਪਾਠ ਪੂਜਾ ਕੀਤੀ ਜਾਵੇ। ਆਪਣੇ ਘਰ 'ਚ ਹੀ ਸਾਡੀਆਂ ਦਾਦੀਆਂ ਨੇ, ਨਾਨੀਆਂ ਨੇ, ਮਾਵਾਂ ਨੇ, ਸੱਸੂ ਮਾਵਾਂ ਨੇ, ਉਹਨਾਂ ਕੋਲ ਪੁੱਛਿਆ ਜਾਵੇ ਕਿ ਉਹ ਆਪਣੇ ਬਜ਼ੁਰਗਾਂ ਦੀਆਂ ਪਰੰਪਰਾ ਕਿੱਦਾਂ ਪਾਲਣ ਕਰਦੀਆਂ ਸੀਗੀਆਂ। ਜੇ ਨਹੀਂ ਟਾਈਮ ਹੈ, ਜੇ ਰੈਸਟੋਰੈਂਟ 'ਚ ਹੀ ਮੰਗਾਉਣਾ ਹੈ, ਤੇ ਮੈਂ ਰੈਸਟੋਰੈਂਟ ਵਾਲਿਆਂ ਨੂੰ ਹੀ ਕਹਾਂਗਾ ਕਿ ਤੁਸੀਂ ਵੀ ਆਪਣੇ ਰਸੋਈਆਂ 'ਚ ਸ਼ੁੱਧਤਾ ਰੱਖੋ ਤਾਂ ਕਿ ਤੁਹਾਨੂੰ ਵੀ ਮਹਾਰਾਣੀ ਦਾ ਆਸ਼ੀਰਵਾਦ।
ਬਿਲਕੁਲ। ਇਸੇ ਤਰ੍ਹਾਂ ਜਿਸ ਤਰ੍ਹਾਂ ਪੰਡਿਤ ਜੀ ਤੁਸੀਂ ਦੱਸਿਆ ਕਿ ਅੱਜ ਕੱਲ੍ਹ ਲੋਕਾਂ ਕੋਲ ਸਮਾਂ ਨਹੀਂ ਹੈਗਾ, ਮੈਟਰੋ ਸਿਟੀਜ਼ ਦੀ ਗੱਲ ਕਰੀਏ, ਉੱਥੇ ਨਹੀਂ ਹੈਗਾ ਸਮਾਂ, ਲੋਕ ਨਹੀਂ ਬਣਾ ਸਕਦੇ ਜਾਂ ਨਹੀਂ ਪੂਜਾ ਵਿਧੀ ਦੇ ਨਾਲ ਕਰ ਸਕਦੇ, ਪਰ ਉਹ ਨਵਰਾਤਰੇ ਮਨਾਉਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਅਸੀਂ ਵੀ ਮਾਂ ਦੁਰਗਾ ਨੂੰ ਅਸੀਂ ਪ੍ਰਸੰਨ ਕਰੀਏ, ਅਸੀਂ ਉਹਨਾਂ ਦੀ ਪੂਜਾ ਕਰੀਏ, ਆਰਾਧਨਾ ਕਰੀਏ। ਉਹ ਕਿਸ ਤਰ੍ਹਾਂ ਕਰ ਸਕਦੇ? ਉਹ ਆਪਣੇ ਘਰ ਦੇ ਵਿੱਚ ਨਹੀਂ ਅਗਰ ਕਲਸ਼ ਸਥਾਪਿਤ ਕਰ ਸਕਦੇ, ਉਹ ਰੋਜ਼ਾਨਾ ਪੂਜਾ ਨਹੀਂ ਕਰ ਸਕਦੇ, ਚਲੋ ਵਰਤ ਰੱਖ ਸਕਦੇ ਨੇ, ਉਹ ਕਿਸ ਤਰੀਕੇ ਨਾਲ ਮਾਂ ਦੁਰਗਾ ਦਾ ਆਸ਼ੀਰਵਾਦ ਲੈ ਸਕਣ, ਕਿਸ ਤਰ੍ਹਾਂ ਉਹਨਾਂ ਨੂੰ ਪ੍ਰਸੰਨ ਕਰ ਸਕਣ?
ਦੇਖੋ, ਸਾਡੇ ਸ਼ਾਸਤਰਾਂ 'ਚ ਬੜੀ ਲਿਬਰਲਿਜ਼ਮ ਹੈ, ਬਹੁਤ ਉਦਾਰਤਾ ਹੈ, ਬਹੁਤ ਖੁੱਲ੍ਹ ਹੈ। ਜੇ ਮੈਂ ਜਨੇਊ ਪਾਇਆ, ਮੈਂ ਤਾਂ ਵੀ ਸਨਾਤਨੀ ਹਿੰਦੂ ਹਾਂ। ਜੇ ਮੈਂ ਨਹੀਂ ਵੀ ਪਾਇਆ ਤੇ ਮੈਂ ਤਾਂ ਵੀ ਸਨਾਤਨੀ ਹਿੰਦੂ ਹਾਂ। ਕਿਸੇ ਨੇ ਮੈਨੂੰ ਇਹ ਨਹੀਂ ਕਹਿਣਾ ਕਿ ਤੂੰ ਆਹ ਨਹੀਂ ਕਰਾਇਆ ਤੇ ਤੂੰ ਇਸ ਧਰਮ ਦਾ ਨਹੀਂ ਹੈ। ਇਹ ਸਨਾਤਨ ਧਰਮ ਦੀ ਇੱਕ ਬੜੀ ਵਿਸ਼ੇਸ਼ਤਾ ਹੈ।
ਠੀਕ ਹੈ।
ਇਸ ਕਰਕੇ ਜੋ ਲੋਕ ਤਾਂ ਕੁੰਭ ਦੀ ਸਥਾਪਨਾ ਕਰਕੇ ਮਹਾਰਾਣੀ ਦੀ ਦੁਰਗਾ ਸਤੁਤੀ ਪੜ੍ਹਨਾ ਚਾਹੁੰਦੇ ਆ, 13 ਅਧਿਆਏ ਰੋਜ਼ ਪੜ੍ਹੇ ਜਾਂਦੇ ਆ, ਫਿਰ 700 ਸ਼ਲੋਕ ਪੜ੍ਹਿਆ ਜਾਂਦਾ ਹੈ, ਵਰਤ ਪੂਰਾ ਕੀਤਾ ਜਾਂਦਾ ਹੈ, ਅਖੰਡ ਜੋਤ ਜਗਾਈ ਜਾਂਦੀ ਹੈ, ਉਹ ਇੱਕ ਬੜੀ ਤਪੱਸਿਆ ਦਾ ਕੰਮ ਹੈ। ਉਹ ਵੀ ਕਰਨ। ਜਿਹੜੇ ਨਹੀਂ ਕਰ ਸਕਦੇ ਜਾਂ ਸਾਡੀ ਯੂਥ ਹੈ ਜਿਹੜੀ ਅੱਜ ਕੱਲ੍ਹ ਹੁਣ ਕਾਰਪੋਰੇਟ ਦੇ ਵਿੱਚ ਚਲੀ ਗਈ ਹੈ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜੇ ਇਸ ਵਿਧੀ 'ਚ ਨਹੀਂ ਵੀ ਪੈਣਾ ਤੇ ਆਪਣੇ ਘਰ 'ਚ ਮਾਂ ਦੁਰਗਾ ਦੀ ਤਸਵੀਰ ਲੈ ਆਉਣ ਜਾਂ ਪ੍ਰਤਿਮਾ ਲੈ ਆਉਣ, ਉਹਦੇ ਅੱਗੇ ਏਦਾਂ ਹੱਥ ਜੋੜ ਕੇ, ਬਹੁਤ ਪਿਆਰਾ ਇੱਕ ਮੰਤਰ ਹੈ, ਓਮ ਐਂਗ ਹਰੀਂ ਕਲੀਂ ਚਾਮੁੰਡਾਏ ਵਿਚੇ। ਇਸ ਮੰਤਰ 'ਚ ਦੁਰਗਾ ਦੇ ਬੀਜ ਮੰਤਰ ਨੇ।
ਐਂਗ ਸਰਸਵਤੀ ਮਾਤਾ ਨੂੰ ਕਿਹਾ ਜਾਂਦਾ, ਜਿਹੜੀ ਸਾਡੀ ਬੁੱਧੀ ਔਰ ਬਾਣੀ ਨੂੰ ਸ਼ੁੱਧ ਕਰ ਦਿੰਦੀ ਹੈ। ਹਰੀਂਗ ਲਕਸ਼ਮੀ ਮਾਤਾ ਨੂੰ ਕਿਹਾ ਜਾਂਦਾ, ਜਿਹੜੀ ਧਨ ਦੀ ਬਰਕਤ ਦਿੰਦੀ ਹੈ, ਸਰੀਰ ਦੀ ਸ਼ਕਤੀ ਦਿੰਦੀ ਹੈ। ਕਲੀਂਗ ਮਾਂ ਕਾਲੀ ਨੂੰ ਕਿਹਾ ਜਾਂਦਾ, ਜਿਹੜੀ ਰੋਗ, ਰਿਣ, ਸ਼ਤਰੂ, ਕਰਜ਼ਾ ਹੀ ਦੂਰ ਕਰ ਦਿੰਦੀ ਹੈ। ਔਰ ਚਾਮੁੰਡਾ ਇਹਨੂੰ ਤਾਂ ਕਿਹਾ ਜਾਂਦਾ ਕਿ ਉਹਨੇ ਚੰਡ ਮੁੰਡ ਨਾਮਕ ਇੱਕ ਰਾਖਸ਼ ਦਾ ਵਧ ਕੀਤਾ ਸੀ। ਵਿੱਚੇ ਸ਼ਬਦ ਦਾ ਮਤਲਬ ਹੈ ਕਿ ਹੇ ਦੇਵੀ, ਇੱਥੇ ਸਥਾਪਿਤ ਰਹੋ, ਸਾਡੇ ਘਰ 'ਚ ਆਸ਼ੀਰਵਾਦ ਦਿਓ। ਓਮ ਐਂਗ ਹਰੀਂਗ ਕਲੀਂਗ ਚਾਮੁੰਡਾਏ ਵਿੱਚੇ, ਇਸ ਮੰਤਰ ਦਾ ਜਾਪ ਪਾਠ ਆਪ ਕਰ ਲੈਣ, ਨਹੀਂ ਤਾਂ ਜ਼ਮਾਨਾ ਅੱਜ ਕੱਲ੍ਹ ਤੁਹਾਨੂੰ ਪਤਾ ਕੰਨਾਂ 'ਚ ਏਅਰਪੋਡ ਲਾ ਕੇ YouTube ਤੋਂ ਵੀ ਸੁਣਨ ਦਾ, ਉਹੀ ਸੁਣ ਲੈਣ। ਕਿਸੇ ਵੀ ਤਰੀਕੇ ਆਪਣੇ ਮਨ ਨੂੰ ਸ਼ੁੱਧ ਕਰ ਲੈਣ ਔਰ ਉਪਵਾਸ ਜ਼ਰੂਰ ਕਰ ਲੈਣ। ਭਾਰੀ ਭੋਜਨ ਛੱਡ ਦੇਣ ਥੋੜੇ ਦਿਨ ਲਗਾਤਾਰ। ਜਿਹੜਾ ਆਪਾਂ ਹੁਣ ਇੱਕ ਇਹ ਰੁੱਤ ਪਰਿਵਰਤਨ ਹੋਣਾ ਹੈ, ਬਸ ਇਹਨੂੰ ਯਾਦ ਰੱਖ ਲਓ, ਨਰਾਤੇ ਤਾਂ ਇੱਕ ਬਹਾਨਾ ਹੁੰਦੇ ਆ, ਅਖੀਰ ਤਾਂ ਸਾਡੇ ਸਰੀਰ ਨੂੰ ਤਿਆਰ ਕਰਨਾ ਹੈ ਅਗਲੇ ਮੌਸਮ ਲਈ।
ਜੀ ਪੰਡਿਤ ਜੀ, ਇੱਕ ਬਹੁਤ ਸਾਰੇ ਲੋਕਾਂ ਦੀਆਂ ਵੱਖਰੀਆਂ ਵੱਖਰੀਆਂ ਕੁੰਡਲੀਆਂ, ਵੱਖਰੇ ਵੱਖਰੇ ਸਮੇਂ ਤੇ ਲੋਕਾਂ ਨੇ ਜਨਮ ਲਿਆ। ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਦੀ ਕੁੰਡਲੀ 'ਚ ਕੋਈ ਦੋਸ਼ ਹੈ, ਉਹ ਵੀ ਦੂਰ ਹੋ ਜਾਂਦਾ, ਮਾਂ ਦੁਰਗਾ ਉਸ ਤੇ ਕਿਰਪਾ ਕਰਦੀ, ਉਹ ਵੀ ਦੋਸ਼ ਦੂਰ ਹੋ ਜਾਂਦੇ ਨੇ। ਕੌਣ-ਕੌਣ ਲੋਕ, ਕਿੱਦਾਂ ਕਿੱਦਾਂ ਦੇ ਕੁੰਡਲੀਆਂ ਦੇ ਦੋਸ਼ ਜਿਹੜੇ ਨੇ ਲੋਕ ਉਹ ਇਸ ਨਵਰਾਤਰਿਆਂ ਦੇ ਵਿੱਚ ਕਿੱਦਾਂ ਦੀਆਂ ਚੀਜ਼ਾਂ ਕਰਕੇ ਉਹ ਦੂਰ ਕਰ ਸਕਦੇ ਨੇ?
ਦੇਖੋ, ਨਰਾਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਕੁੰਭ ਸਥਾਪਨਾ 'ਚ ਦੱਸਿਆ ਕਿ ਹਰ ਚੀਜ਼ ਇੱਕ ਗ੍ਰਹਿ ਨਾਲ ਰਿਲੇਟਡ ਹੈ। ਇਹਦਾ ਮਤਲਬ ਹੈ ਕਿ ਗ੍ਰਹਿ ਦੋਸ਼ ਵੀ ਦੂਰ ਹੋ ਜਾਏ। ਬਹੁਤ ਸਾਡੀਆਂ ਕੁੰਡਲੀਆਂ ਹੁੰਦੀਆਂ ਜਿਨ੍ਹਾਂ 'ਚ ਰਾਹੂ ਖਰਾਬ ਹੈ, ਕੇਤੂ ਖਰਾਬ ਹੈ, ਸ਼ਨੀ ਵੱਲੋਂ ਸਮੱਸਿਆ ਆ ਰਹੀ ਹੈ, ਬੱਚਿਆਂ ਦੀ ਸ਼ਾਦੀ ਨਹੀਂ ਹੋ ਰਹੀ, ਸ਼ੁੱਕਰ ਖਰਾਬ ਹੈ, ਮੰਗਲੀਕ ਦੋਸ਼ ਕਰਕੇ ਕਿੰਨੇ ਰਿਸ਼ਤੇ ਰਹਿ ਜਾਂਦੇ ਆ, ਮੰਗਲ ਖਰਾਬ ਹੈ। ਇਹ ਸਾਰੇ ਗ੍ਰਹਿਾਂ ਨੂੰ ਟਿਊਨ ਕਰਨ ਲਈ ਜਦੋਂ ਆਪਾਂ ਕੁੰਭ ਸਥਾਪਨਾ ਕਰਕੇ ਪੂਜਾ ਕਰਦੇ ਆ, ਉਹ ਵਿਧੀਆਂ ਇੱਕ ਸੀਕ੍ਰੇਟਲੀ ਰਹੱਸਮਈ ਰੂਪ ਨਾਲ ਛੁਪੀਆਂ ਹੋਈਆਂ।
ਠੀਕ ਹੈ।
ਸੋ ਬਾਕੀ ਦਾ ਹਰ ਬੰਦੇ ਦੀ ਕੁੰਡਲੀ ਦੇਖ ਕੇ ਹੀ ਅਸੀਂ ਦੱਸ ਸਕਦੇ ਹਾਂ ਕਿ ਤੁਹਾਡਾ ਕਿਹੜਾ ਗ੍ਰਹਿ ਖਰਾਬ ਹੈ ਤੇ ਕਿੱਦਾਂ ਠੀਕ ਕੀਤਾ ਜਾ ਸਕਦਾ। ਪਰ ਮੈਂ ਇੱਕ ਬਹੁਤ ਹੀ ਸੀਕ੍ਰੇਟ ਜਿਹਾ ਉਪਾਅ ਖੋਲ ਕੇ ਦੱਸ ਦਿੰਦਾ ਸਾਰਿਆਂ ਨੂੰ, ਜਿਹੜਾ ਕਿ ਮੈਂ ਪਿਛਲੇ 25 ਸਾਲ ਤੋਂ 9 ਦਿਨ ਲਗਾਤਾਰ ਆਪਣੇ ਸ਼ਰਧਾਲੂਆਂ ਕੋਲ ਕਰਵਾਉਣਾ ਵਾ। ਉਹ ਇਹ ਹੈ ਕਿ ਇੱਕ ਜਟਾ ਵਾਲਾ ਨਾਰੀਅਲ ਲਓ, ਉਹਦੇ ਉੱਤੇ ਤਿਕੋਣਾ ਲਾਲ ਝੰਡਾ ਰੈਪ ਕਰ ਦਿਓ, ਉਹਦੇ ਉੱਪਰ ਲਾਲ ਮੌਲੀ ਬੰਨ੍ਹ ਦਿਓ। ਉਹ ਜਾ ਕੇ 9 ਦਿਨ ਮਾਂ ਦੁਰਗਾ ਨੂੰ ਰੋਜ਼ ਇੱਕ ਨਾਰੀਅਲ ਚੜਾਉਣਾ ਸ਼ੁਰੂ ਕਰ ਦਿਓ। ਉਹਦੇ ਪਿੱਛੇ ਇੱਕ ਲੌਜਿਕ ਹੈ। ਨਾਰੀਅਲ ਜਿਹੜਾ ਇਹਨੂੰ ਰਾਹੂ ਦਾ ਸਿਰ ਮੰਨਿਆ ਜਾਂਦਾ ਝੰਡਾ ਤਿਕੋਣਾ ਜਿਹੜਾ ਉਹਨੂੰ ਕੇਤੂ ਦਾ ਰੂਪ ਮੰਨਿਆ ਜਾਂਦਾ।
ਠੀਕ ਹੈ।
ਰਾਹੂ ਔਰ ਕੇਤੂ ਇਕੱਠੇ ਜਦੋਂ ਕਰ ਦੋ ਤਾਂ ਕੁੰਡਲੀ ਨੂੰ ਲੌਕ ਲੱਗ ਜਾਂਦਾ ਕਾਲ ਸਰਪ ਦੋਸ਼ ਦਾ ਜਾਂ ਪਿੱਤਰ ਦੋਸ਼ ਦਾ। ਉਹਦੇ ਉੱਤੇ ਲਾਲ ਧਾਗਾ ਬੰਨਿਆ ਜਾਂਦਾ, ਉਹਨੂੰ ਹਨੂਮਾਨ ਜੀ ਦੀ ਮੌਲੀ ਮੰਨਿਆ ਜਾਂਦਾ।
ਠੀਕ ਹੈ।
ਜਦੋਂ ਆਪਾਂ ਉਹਨੂੰ ਮੰਦਰ ਚੜਾ ਦਾਂਗੇ, ਜਦੋਂ ਕਿਸੇ ਮੰਦਰ ਦੇ ਪੁਜਾਰੀ ਨੇ, ਬ੍ਰਾਹਮਣ ਨੇ, ਪੰਡਿਤ ਨੇ ਉਹਨੂੰ ਮੌਲੀ ਨੂੰ ਖੋਲ ਦਿੱਤਾ, ਉਹ ਰਾਹੂ ਤੇ ਕੇਤੂ ਵੱਖਰੋ ਵੱਖਰੇ ਹੋ ਜਾਂਦੇ।
ਠੀਕ ਹੈ।
ਉਹ ਕੋਈ ਭਗਤ ਝੰਡਾ ਮੰਗ ਲੈਂਦਾ, ਕੋਈ ਨਾਰੀਅਲ ਮੰਗ ਲੈਂਦਾ, ਕੋਈ ਝੰਡਾ ਲਾ ਦਿੰਦੇ ਆ।
ਸੋ ਜਿਹੜਾ ਭਗਤ ਚੜ੍ਹਾਈ ਜਾਏਗਾ, ਉਹਦੇ ਤਾਂ ਖੁੱਲ੍ਹ ਹੀ ਜਾਣੇ ਆ ਬਾਈ, ਉਹਦੇ ਤੇ ਕਿਰਪਾ ਹੋਈ ਜਾਣੀ ਹੈ ਮਹਾਮਾਈ ਦੀ। ਸੋ ਇੱਕ ਛੋਟਾ ਜਿਹਾ ਉਪਾਅ ਹੈ।
ਇਹ ਕੋਈ ਵੀ ਕਰ
9 ਦਿਨ ਲਗਾਤਾਰ ਬਿਨਾਂ ਕੁੰਡਲੀ ਦੇਖੇ ਕਰਵਾ ਲਓ ਚਾਹੇ।
ਠੀਕ ਹੈ।
ਉਹਦੇ ਰਾਹੂ ਕੇਤੂ ਦੂਰ ਹੋ ਜਾਂਦੇ।
ਤੇ ਕੰਜਕਾਂ ਜਿਹੜੀਆਂ ਹੁੰਦੀਆਂ ਨੇ, ਉਹ ਕਦੋਂ, ਨਵਰਾਤਰੇ ਦੇ ਕਿਹੜੇ ਆਖਰੀ ਦਿਨ ਉਹ ਕੀਤੀਆਂ ਜਾਂਦੀਆਂ ਨੇ ਤੇ ਉਸ ਦੀ ਵਿਧੀ ਕੀ ਹੁੰਦੀ ਹੈ ਤੇ ਉਸ ਦੇ ਪਿੱਛੇ ਮਕਸਦ ਕੀ ਹੁੰਦਾ?
ਦੇਖੋ, ਕੰਜਕ ਪੂਜਨ ਜਿਹੜਾ ਹੈ, ਉਹ ਸਾਡੀਆਂ ਜਿਹੜੀਆਂ ਸਮਾਜ ਦੇ ਵਿੱਚ ਧੀਆਂ, ਬੇਟੀਆਂ ਨਾਲ ਸੰਬੰਧਿਤ ਹੈ। ਗ੍ਰਹਿਾਂ 'ਚ ਜਾਂਦੇ ਹਾਂ ਤਾਂ ਉਹ ਬੁੱਧ ਗ੍ਰਹਿ ਨਾਲ ਸੰਬੰਧਿਤ ਹੈ। ਕੰਜਕਾਂ ਦਾ ਜਿਹੜਾ ਪੂਜਨ ਹੈ, ਉਹ ਨੌਮੀ ਵਾਲੇ ਦਿਨ ਵੀ ਕੀਤਾ ਜਾਂਦਾ ਹੈ ਔਰ ਜ਼ਿਆਦਾ ਜਿਹੜਾ ਸਾਡਾ ਉੱਤਰ ਭਾਰਤ ਹੈ, ਖਾਸ ਕਰ ਜਿੱਥੇ ਆਪਾਂ, ਜਿਸ ਖਿੱਤੇ 'ਚ ਆਪਾਂ ਬੈਠੇ ਹਾਂ, ਲੁਧਿਆਣਾ ਸ਼ਹਿਰ 'ਚ, ਪੰਜਾਬ 'ਚ, ਇੱਥੇ ਅਸ਼ਟਮੀ ਵਾਲੇ ਦਿਨ ਕਰਦੇ ਆ ਜ਼ਿਆਦਾ ਲੋਕ। ਸੋ ਇਸ ਵਾਰੀ ਤੁਸੀਂ ਜਿਹੜੀ ਸ਼ੁਰੂਆਤ ਕੀਤੀ ਸੀਗੀ ਕਿ 9 ਦਿਨ ਦੇ ਨਰਾਤੇ ਨਹੀਂ ਹੈ, 10 ਦਿਨ ਦੇ ਨਰਾਤੇ ਆ, ਉਹ ਵੀ ਮੈਂ ਤੁਹਾਨੂੰ ਭੇਦ ਖੋਲ ਦਿੰਦਾ ਵਾਂ ਕਿ ਜਿਹੜਾ ਤੀਸਰਾ ਨਰਾਤਾ ਹੈ ਨਾ, ਉਹ 2 ਦਿਨ ਇੰਗਲਿਸ਼ ਦੋ ਡੇਟਾਂ 'ਚ ਆ ਗਿਆ।
ਠੀਕ ਹੈ।
ਅਕਸਰ ਆਪਾਂ ਦੇਖਦੇ ਨਾ, ਤਿਉਹਾਰ ਦੀਵਾਲੀ ਅੱਜ ਹੈ ਕਿ ਕੱਲ੍ਹ ਹੈ, ਰੱਖੜੀ ਅੱਜ ਹੈ ਕਿ ਕੱਲ੍ਹ ਹੈ, ਉਹ ਤਾਂ ਇੱਕੋ ਦਿਨ ਹੀ ਹੁੰਦੀ ਹੈ, ਪਰ ਅੰਗਰੇਜ਼ੀ ਡੇਟਾਂ ਦੋ ਆ ਜਾਂਦੀਆਂ, ਇਸ ਕਰਕੇ ਲੋਕ ਕਨਫਿਊਜ਼ ਹੋ ਜਾਂਦੇ ਆ।
ਠੀਕ ਹੈ।
ਉਹ ਇਹ ਜਿਹੜੇ ਨਰਾਤੇ ਇਸ ਵਾਰੀ ਇਹ 10 ਦਿਨ ਦੇ ਆ।
ਠੀਕ ਹੈ।
ਕਿਉਂਕਿ ਜਿਹੜਾ ਤੀਸਰਾ ਨਰਾਤਾ ਹੈ, ਮੈਂ ਆ ਸਾਡੇ ਪੰਚਾਂਗ 'ਚ ਹੈ, ਪਹਿਲਾ ਨਰਾਤਾ 22 ਨੂੰ, ਦੂਸਰਾ 23 ਨੂੰ, ਤੀਸਰਾ 24 ਨੂੰ ਹੈ ਤੇ 25 ਨੂੰ ਵੀ ਹੈ।
ਠੀਕ ਹੈ।
ਸਮਝ ਗਏ? ਇਸ ਕਰਕੇ ਉਹ 10 ਦਿਨਾਂ ਦੇ ਨਰਾਤੇ ਹੋ ਗਏ ਆ। ਹੁਣ ਤੁਸੀਂ ਧਿਆਨ ਨਾਲ ਸਮਝ ਲਓਗੇ, 30 ਤਰੀਕ ਨੂੰ ਦੁਰਗਾ ਅਸ਼ਟਮੀ ਲਿਖਿਆ ਇਹਨਾਂ ਨੇ।
ਜੀ।
ਇਹਦਾ ਮਤਲਬ ਜਿਹੜੇ ਲੋਕ ਅਸ਼ਟਮੀ ਤੇ ਕੰਜਕਾਂ ਦੀ ਪੂਜਾ ਕਰਨਾ ਚਾਹੁੰਦੇ ਆ, ਉਹ 30 ਤਰੀਕ ਨੂੰ ਕਰਨ। ਜਿਹੜੇ ਨੌਮੀ ਤੇ ਕਰਨਾ ਚਾਹੁੰਦੇ ਆ, ਉਹ 1 ਅਕਤੂਬਰ ਨੂੰ ਕਰਨ। ਤੇ ਜਿਹੜਾ ਦੁਸ਼ਹਿਰਾ ਆ ਗਿਆ ਇਸ ਵਾਰੀ, ਉਹ 2 ਅਕਤੂਬਰ ਨੂੰ ਆਏਗਾ।
ਉਹ ਮਤਲਬ ਪੰਚਾਂਗ ਦੇ ਹਿਸਾਬ ਦੇ ਨਾਲ 10 ਦਿਨ ਦੇ ਹੋ ਗਏ, ਪਰ ਜਿਹੜਾ ਵਰਤ ਹੈ ਉਹ 9 ਦਿਨ ਹੀ ਰੱਖਿਆ ਜਾਏ।
ਨੌ ਹੀ ਬਣਨੇ ਤਾਂ ਨੌ ਹੀ ਹੈ।
ਜੀ, ਜੀ। ਤੇ ਆਖਰੀ ਸਵਾਲ, ਹੁਣ ਭਗਤਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਇਹਨਾਂ ਨਵਰਾਤਰਿਆਂ ਦੇ ਵਿੱਚ?
ਭਗਤਾਂ ਨੂੰ ਸਾਰਿਆਂ ਨੂੰ ਇਹ ਸੰਦੇਸ਼ ਹੈ ਕਿ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਉਥਲ-ਪੁਥਲ ਹੋ ਚੁੱਕੀ ਹੈ। ਖਾਸ ਕਰ ਅਸੀਂ ਜਦੋਂ ਦੇਖਦੇ ਆ, ਛੋਟੀਆਂ ਬੱਚੀਆਂ ਦੇ ਨਾਲ ਬਹੁਤ ਜ਼ਬਰ ਜਨਾਹ ਕੀਤਾ ਜਾ ਰਿਹਾ ਹੈ। ਇਹ ਜਿਹੜੇ ਨਰਾਤੇ ਹੈ, ਇਹ ਸਾਡੇ ਬਜ਼ੁਰਗਾਂ ਨੇ ਇੱਕ ਪਰੰਪਰਾ ਚਲਾਈ ਸੀਗੀ ਕਿ ਆਪਣੇ ਆਸ-ਪਾਸ ਇਲਾਕੇ ਦੀ, ਗਲੀ ਦੀ, ਮੁਹੱਲੇ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਨੂੰ ਘਰ ਬੁਲਾਇਆ ਜਾਵੇ ਔਰ ਘਰ ਦੇ ਲੜਕਿਆਂ ਕੋਲੋਂ, ਧਿਆਨ ਨਾਲ ਇਸ ਗੱਲ ਨੂੰ ਸਮਝ ਲਓ, ਘਰ ਦੇ ਮੁੰਡਿਆਂ ਕੋਲੋਂ, ਪੁੱਤਰਾਂ ਕੋਲੋਂ, ਲੜਕਿਆਂ ਕੋਲੋਂ ਉਹਨਾਂ ਦੇ ਪੈਰ ਧੁਆਏ ਜਾਣ, ਚਰਨਾਂ ਨੂੰ ਸਪਰਸ਼ ਕਰਾਇਆ ਜਾਵੇ, ਉਹਨਾਂ ਦੀ ਪੂਜਾ ਕਰਾਈ ਜਾਵੇ, ਤਾਂ ਕਿ ਬਚਪਨ ਤੋਂ ਹੀ ਮਨ 'ਚ ਇਹ ਭਾਵਨਾ ਆ ਜਾਏ ਕਿ ਇਹ ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ, ਸਾਡੇ ਲਈ ਇਹ ਪੂਜਣਯੋਗ ਹੈ। ਜੇ ਅਸੀਂ ਇਹਨਾਂ ਤੋਂ ਵੱਡੇ ਭਰਾ ਤੇ ਇਹਨਾਂ ਦੀ ਰਾਖੀ ਕਰੀਏ, ਜੇ ਸਾਡੇ ਤੋਂ ਵੱਡੀਆਂ ਭੈਣਾਂ ਤੇ ਇਹਨਾਂ ਦਾ ਆਸ਼ੀਰਵਾਦ ਲਈਏ। ਇਹ ਉਹ ਪਰੰਪਰਾ ਹੈ ਅਸਲ 'ਚ। ਇਸ ਕਰਕੇ ਨਰਾਤਿਆਂ ਦਾ ਇਹੀ ਮੈਨੂੰ ਸੰਦੇਸ਼ ਦੇਣਾ ਪਏਗਾ ਕਿ ਜਿਹੜੇ ਬੱਚੇ ਗਰਭ 'ਚ ਇਹ ਪੁੱਛਦੇ ਆ ਕਿ ਇਹ ਕੁੜੀ ਹੈ ਜਾਂ ਮੁੰਡਾ ਹੈ। ਇੱਕ ਤਾਂ ਉਹ ਪਰੰਪਰਾ ਬੰਦ ਕਰ ਦਿਓ। ਇਹ ਇੱਕ ਐਸਾ ਦੋਸ਼ ਹੈ ਕਿ ਬੁੱਧ ਗ੍ਰਹਿ ਖਰਾਬ ਹੋ ਜਾਂਦਾ। ਜਦੋਂ ਬੁੱਧ ਖਰਾਬ ਹੋ ਗਿਆ, ਬੁੱਧ ਨੂੰ ਕਹਿੰਦੇ ਨੇ ਬਿਜ਼ਨਸ, ਟ੍ਰੇਡਿੰਗ।
ਤੁਹਾਡੇ ਕੋਲ ਵੀ ਲੋਕ ਆਉਂਦੇ ਹੋਣਗੇ ਕੁੰਡਲੀ ਦਿਖਾਣ ਵੀ ਸਾਡੇ ਪਹਿਲਾਂ ਸੰਤਾਨ ਬੇਟਾ ਹੋਏਗਾ, ਬੇਟੀ?
ਆਉਂਦੇ ਆ, ਮੈਂ ਉਹਨਾਂ ਨੂੰ ਸਮਝਾ ਕੇ ਭੇਜਦਾ ਵਾਂ ਕਿ ਇਸ ਕੰਮ 'ਚ ਨਹੀਂ ਪਈਦਾ। ਇਹ ਐਸਾ ਸ਼ਰਾਪ ਹੈ, ਕਈ ਜਨਮ ਨਹੀਂ ਪਿੱਛਾ ਛੱਡਦਾ। ਲੋਕ ਕਹਿੰਦੇ ਆ ਜੀ ਅਸੀਂ ਇੰਨੀ ਭਗਤੀ ਕਰਦੇ ਆ, ਇੱਥੇ ਮੱਥਾ ਟੇਕ ਆਏ ਆ, ਉੱਥੇ ਜਾ ਆਏ ਨੇ, ਤੀਰਥਾਂ ਤੇ ਘੁੰਮ ਆਏ, ਮੇਰਾ ਕੰਮ ਹੀ ਨਹੀਂ ਚੱਲਦਾ। ਤੇ ਮੈਂ ਕਹਿੰਦਾ ਤੇਰਾ ਬੁੱਧ ਖਰਾਬ ਹੈ। ਉਹ ਕਹਿੰਦਾ ਜੀ ਬੁੱਧ ਕਿੱਦਾਂ ਖਰਾਬ ਹੈ? ਮੈਂ ਕਿਹਾ ਧੀਆਂ ਦੀ ਬੇਅਦਬੀ ਨਾਲ। ਧੀਆਂ ਦੀ ਬੇਅਦਬੀ ਲੋਕੀ ਗਰਭ 'ਚ ਵੀ ਕਰੀ ਜਾਂਦੇ ਆ। ਆ ਹੁਣ ਵੀ 2-3 ਦਿਨ ਪਹਿਲਾਂ ਆਹ ਲੁਧਿਆਣੇ ਸ਼ਹਿਰ 'ਚ ਐਡਾ ਵੱਡਾ ਕਾਂਡ ਹੋ ਗਿਆ ਕਿ ਛੋਟੀ ਇੱਕ ਕੰਨਿਆ ਨੂੰ ਕਿਸੇ ਪ੍ਰਵਾਸੀ ਨੇ ਮੇਰੇ ਖਿਆਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ।
ਹੁਸ਼ਿਆਰਪੁਰ ਦੇ ਵਿੱਚ ਜੀ।
ਨਾ, ਲੁਧਿਆਣੇ 'ਚ ਤੇ ਇਹ ਬਹੁਤ ਮਾੜੀਆਂ ਜਿਹੜੀਆਂ ਖਬਰਾਂ ਸੁਣਦੀਆਂ, ਦਿਲ ਨੂੰ ਧੱਕਾ ਪਹੁੰਚਾਉਂਦੀਆਂ।
ਲੁਧਿਆਣੇ 'ਚ ਵੀ ਹੋਇਆ, ਬਿਲਕੁਲ।
ਸੋ ਧੀਆਂ ਦੀ ਪੂਜਾ ਕਰਨਾ, ਧੀਆਂ ਦੀ ਸੇਵਾ ਕਰਨਾ, ਧੀਆਂ ਦੀ ਰਾਖੀ ਕਰਨਾ ਸਾਡਾ ਫਰਜ਼ ਹੈ। ਜਦੋਂ ਤੁਸੀਂ ਸ਼ਾਸਤਰ ਪੜ੍ਹੋਗੇ, ਇਹਦੇ 'ਚ ਵੀ ਦੇਵੀ ਦੇ ਰੂਪਾਂ ਦੀ ਪੂਜਾ ਕੀਤੀ ਹੋਈ ਹੈ। ਇਹ ਸ਼ਾਸਤਰ ਹਿੰਦੀ 'ਚ ਵੀ ਹੈ ਦੁਰਗਾ ਸਤੁਤੀ ਦਾ, ਸੰਸਕ੍ਰਿਤ 'ਚ ਵੀ ਹੈ। ਜੇ ਨਹੀਂ ਪੜ੍ਹਨਾ ਹਿੰਦੀ ਸੰਸਕ੍ਰਿਤ ਤੇ ਪੰਜਾਬੀ ਗੁਰਮੁਖੀ 'ਚ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਚੰਡੀ ਦੀ ਵਾਰ ਦਿੱਤੀ ਹੈ, ਉਹ ਵੀ ਸਾਰੀ ਦੁਰਗਾ ਮਾਤਾ ਦੀ ਪੂਜਾ ਕੀਤੀ ਹੋਈ ਹੈ। ਉਗਰਦੰਤੀ ਪੜ੍ਹ ਲਓ, ਦੇਵੀ ਦਾ ਜਿਹੜਾ ਕਾਲੀ ਰੂਪ ਹੈ, ਜਦੋਂ ਉਹਨੇ ਦੁਸ਼ਟਾਂ ਦਾ ਨਾਸ਼ ਕੀਤਾ, ਉਹ ਉਗਰਦੰਤੀ 'ਚ ਲਿਖਿਆ। ਤੁਸੀਂ ਜਾ ਕੇ ਜਦੋਂ ਦਸ਼ਮ ਗ੍ਰੰਥ ਪੜ੍ਹੋਗੇ, ਤੁਹਾਨੂੰ ਸਭ ਨਜ਼ਰ ਆਏਗਾ। ਸੋ ਇਹ ਐਸਾ ਇੱਕ ਵਿਵਸਥਾ ਹੈ, ਸੋ ਕਿਉ ਮੰਦਾ ਆਖੀਏ ਜਿਸ ਜੰਮੇ ਸੋ ਅਸੀਂ ਆਪਣੀਆਂ ਧੀਆਂ ਨੂੰ, ਆਪਣੀਆਂ ਮਾਵਾਂ ਨੂੰ, ਆਪਣੀਆਂ ਭੈਣਾਂ ਨੂੰ ਸਤਿਕਾਰ ਦੇਣ ਲਈ ਨਰਾਤਿਆਂ ਦੀ ਪੂਜਾ ਕਰਦੇ।
ਰਾਜਾਨ। ਜੀ। ਬਿਲਕੁਲ, ਤਾਂ ਇਹ ਨਵਰਾਤਰਿਆਂ ਦੇ 9 ਦਿਨਾਂ ਨੂੰ ਬਹੁਤ ਵਿਸਥਾਰ ਦੇ ਨਾਲ ਇਹਨਾਂ ਨੇ ਸਮਝਾਇਆ ਤੇ ਸਾਰੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ, ਕਿੰਨੀ ਕੁ ਵਿਧੀ ਦੇ ਨਾਲ ਇਹ ਨਵਰਾਤਰੇ ਜਿਹੜੇ ਆ ਮਨਾਏ ਜਾਣ। ਤੇ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸਨੀ ਨਾਲ ਸਨਮਜੀਤ ਸਿੰਘ ਭੱਲਾ, ਲੁਧਿਆਣਾ। ਧੰਨਵਾਦ।